ਕੀ ਹਾਲ ਚਾਲ ਨੇ ਡਾਕਟਰ ਸਾਹਿਬ?
ਹਾਲ ਚਾਲ ਬਹੁਤ ਲੋਟ ਆ, ਬੇਅੰਤ ਆਈ ਸਿਹਤਾਂ ਚੜ੍ਹਦੀ ਕਲਾ ਹੀ ਪੂਰੀ ਆਪਣੀ।
ਠੀਕ ਹੈ ਜੀ, ਕਿਵੇਂ ਆਉਣੇ ਹੋਏ ਅੱਜ ਫਿਰ ਮੀਟਿੰਗ ਸੱਦੀ ਅਰਜੈਂਟ ਤੁਸੀਂ?
ਅੱਜ ਤਾਂ ਬੜਾ ਵੱਡਾ ਕਾਰਨ ਆ ਜੀ, ਬਿਨਾਂ ਗੱਲ ਤੋਂ ਮੈਂ ਬੋਲਦਾ ਨਹੀਂ, ਮੈਂ ਬਹਿੰਦਾ ਨਹੀਂ।
ਹਾਂਜੀ।
ਸੀਜ਼ਨ ਦਾ ਟਾਈਮ ਆ, ਮੈਂ ਬੈਠਾ ਅੱਜ।
ਹਾਂਜੀ। ਬ-
ਬੱਚਾ ਆਇਆ ਰਾਤ ਮੇਰੇ ਕੋਲੇ, ਬੜਾ ਦੁਖੀ ਕਾਰਨ ਲੈ ਕੇ ਆਇਆ ਜੀ ਅੱਜ ਮੈਂ।
ਕਿਵੇਂ ਬੱਚਿਆਂ ਦਾ ਦੁੱਖ ਲਈ ਫਿਰਦੇ ਆ ਜੀ?
ਬੱਚਿਆਂ ਦਾ ਦੁੱਖ ਆ ਜੀ, ਹਜੇ ਤਾਈਂ ਬੱਚਾ ਆਇਆ ਨਹੀਂ। ਬੱਚਿਆਂ ਦਾ ਕਿ ਮਾਂ ਪਿਓ ਦਾ ਵੀ ਧਿਆਨ ਹੈ ਨਹੀਂ ਗਾ ਜੀ ਉਹ ਕੰਮ ਦੇ ਵਿੱਚ।
ਠੀਕ ਆ। ਠੀਕ ਆ, ਬੱਚਿਆਂ ਦਾ ਦੁੱਖ ਆ ਜੀ ਫਿਰ।
ਹਾਂ, ਬੱਚਿਆਂ ਦਾ ਦੁੱਖ ਆ।
ਅੰਕਲ ਜੀ, ਸਤਿ ਸ਼੍ਰੀ ਅਕਾਲ ਜੀ।
ਆਹ ਬੱਚਾ ਆ ਗਿਆ ਜੀ।
ਬ- ਹਾਂ, ਬੱਚਾ ਆ ਗਿਆ ਜੀ।
ਸਤਿ ਸ਼੍ਰੀ ਅਕਾਲ, ਬੈਠੋ ਬੱਚਾ।
ਹੋਰ ਕਿਵੇਂ ਬੱਚਾ?
ਹਾਂਜੀ।
ਇਹ ਬੱਚਾ ਜੀ ਨਿਮਾਣਾ ਭੋਲਾ, ਮੈਨੂੰ ਬਹੁਤ ਤਰਸ ਆਉਂਦਾ ਜੀ।
ਹਾਂਜੀ।
ਇਹ ਮੇਰੇ ਕੋਲੇ ਰੋ ਕੇ ਗਿਆ ਜੀ ਰਾਤ।
ਕੀ ਦੁੱਖ ਬੱਚਾ ਤੈਨੂੰ, ਕੀ ਦੁੱਖ?
ਇਹ ਮੇਰਾ ਇਕੱਲੇ ਦਾ ਦੁੱਖ ਨਹੀਂ, ਇਹ ਵੀ ਇਹ ਸਾਰੇ ਬੱਚਿਆਂ ਦੀ ਦੁੱਖ ਹੈ।
ਇਹ ਪਹਿਲਾਂ ਗੱਲ ਹੋਈ ਹੋਊ ਤੁਹਾਡੀ ਜੀ, ਕੀ ਦੁੱਖ ਫਿਰ ਬੱਚੇ ਦਾ?
ਇਹਨੇ ਤੁਹਾਨੂੰ ਦੱਸੀ ਤੇ ਵੀ ਮੇਰਾ ਇਕੱਲੇ ਦਾ ਦੁੱਖ ਨਹੀਂਗਾ ਬਈ, ਸਾਰੇ ਬੱਚਿਆਂ ਦਾ ਦੁੱਖ ਹੈ।
ਹਾਂਜੀ। ਕਿਵੇਂ ਜੀ?
ਇਹ ਆਂਦਾ ਵੀ ਮੈਂ ਸੁੱਤਾ ਪਿਆ ਹੁੰਨਾ ਬਈ, ਨਾ ਤਾਂ ਕਿਸੇ ਜਵਾਕ ਦੀ ਸਿਹਤ ਹੈਗੀ ਹੈ ਡਾਕਟਰ ਸਾਹਿਬ, ਕਿਸੇ ਜਵਾਕ ਦੀ ਸਿਹਤ।
ਨਹੀਂ, ਕਿਹੜੇ ਸਕੂਲ ਦੀ ਗੱਲ ਕਰਦੇ ਹੋ ਤੁਸੀਂ, ਕਿਵੇਂ?
ਪ੍ਰਾਈਵੇਟ ਦੀ ਜੀ, ਪ੍ਰਾਈਵੇਟ ਸਕੂਲ ਦੀ ਗੱਲ ਕਰਦੇ ਆ।
ਪ੍ਰਾਈਵੇਟ ਸਕੂਲ ਦੀ ਗੱਲ ਕਰਦੇ, ਠੀਕ ਹੈ ਜੀ। ਹਾਂਜੀ।
ਇਹ ਆਂਦਾ ਬਈ ਕੋਈ ਜਵਾਕ ਦੀ ਸਿਹਤ ਨਹੀਂ, ਜਵਾਕ ਸੁੰਗੜੇ ਪਏ ਆ। ਆਹ ਦੇਖੋ ਉਦਾਸ ਹੋਇਆ ਬੈਠਾ ਜੀ।
ਹਾਂ, ਦਿਸੀ ਜਾਂਦਾ ਜੀ, ਉਦਾਸ ਹੋਇਆ ਬੈਠਾ ਜੀ।
ਇਹ ਕਹਿੰਦਾ ਵੀ ਰਾਤ ਵਾਲੀ ਰੋਟੀ ਮੇਰੇ ਵਿੱਚ ਹੁੰਦੀ ਆ, ਮੈਂ ਸੁੱਤਾ ਪਿਆ ਹੁੰਦਾ ਵੀ ਤੜਕੋ ਰੋਟੀ ਮੇਰੇ ਨਾਲ ਭੈਣ ਚੋ ਝੋਲੇ 'ਚ ਪਾ ਕੇ ਤੇ ਬੈਨ 'ਚ ਧੱਕ ਦਿੰਦੇ ਆ ਜੀ।
ਹਾਂਜੀ। ਹਾਂਜੀ। ਵੀ ਰਾਤ ਨੂੰ ਹੀ ਪਾ ਦਿੰਦੇ ਜਾਣੀ ਦੀ।
ਰਾ ਇਹ ਨਾ ਮੈਂ ਸੌਂ ਤਿਆਰ ਹੋ ਕੇ ਪੈ ਜਾਂਦਾ ਵੀ ਤੜਕੋਂ ਮੈਨੂੰ ਤਾਂ ਘਰ ਦੇ ਠਾ ਕੇ ਰੋਟੀ ਆਂਦਾ ਵਿੱਚ ਹੁੰਦੀ ਆ ਨੀਂਦ।
ਇਹ ਕਹਿਣ ਦਾ ਮਤਲਬ ਵੀ ਤਿਆਰ ਹੋ ਕੇ ਪੈ ਜਾਂਦਾ, ਤੜਕੇ ਉਠਾ ਕੇ ਬੱਸ ਚੜਾ ਦਿਆ।
ਬਾ ਬੈਨ 'ਚ ਚੜਾ ਦਾ ਪੜੋ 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 ਦੇ ਇਹਦਾ ਮੇਰਾ ਤਾਂ ਦਿਮਾਗ ਫੁੱਲ ਗਿਆ।
ਠੀਕ ਹੈ ਜੀ।
ਪੱਗ ਤਾਂ ਤੇ ਲਾਉਂਦਾ ਹੀ ਨਹੀਂ ਜੀ, ਤੜਕੋ ਟਾਈਮ ਹੀ ਨਹੀਂ ਹੁੰਦਾ।
ਅੱਛਾ, ਐਤਵਾਰ ਨੂੰ ਪੱਗ ਲਾਉਣਾ ਦਾ ਮਤਲਬ।
ਨਾ ਨਾ, ਇਹ ਆਂਦਾ ਐਤਵਾਰ ਦਾ ਮੈਨੂੰ ਚਾਅ ਨਹੀਂ ਹੁੰਦਾ ਵੀ ਭੈਣ ਦਾ ਤੜਕੋਂ ਸੋਮਵਾਰ ਹੋ ਜਾਊਗਾ।
ਹਾਂਜੀ।
ਇਹ ਕਹਿੰਦਾ
ਇਹ ਤਾਂ ਫਿਰ ਯਾਰ ਦੁੱਖ ਦੀ ਗੱਲ ਆ ਜੀ।
ਬਾਹਲਾ ਦੁਖੀ ਆ ਜੀ ਬੱਚਾ, ਬੱਚਾ ਦੁਖੀ ਆ ਜੀ ਇਹ। ਇਹ ਕਹਿੰਦਾ ਵੀ
ਕਿਵੇਂ ਫਿਰ ਕੋਈ ਹੋਰ ਥਾਟ ਨਹੀਂ ਦੱਸਿਆ ਜੀ ਇਹਨੇ ਫਿਰ?
ਇਹ ਹੱਥ ਨੇ, ਇਹ ਹੱਥਾਂ ਦਾ ਵੀ ਦੁੱਖ ਦੱਸਦਾ। ਇਹ ਕਹਿੰਦਾ ਜੀ ਹੱਥ ਨੇ ਮੈਨੂੰ ਆਇਆ ਹੁੰਦਾ ਵੀ ਘਰੇ ਘਰੇ ਆਉਂਦਾ ਚਾਅ ਨਹੀਂ ਗਾ ਜੀ, ਟਿਊਸ਼ਨ ਧੱਕ ਦਿੰਦੇ ਆ ਜੀ।
ਹਾਂਜੀ।
ਲੈ ਦੱਸ ਵੀ ਐਡਾ ਕੁੜੀ ਦਾ ਯਾਰ ਕੋਈ ਇੰਸਪੈਕਟਰ ਨਹੀਂ ਲੱਗਣਾ ਕੋਈ ਆਪਣਾ ਪੰਜਾਬ ਦਾ ਬੱਚਾ, ਮੈਨੂੰ ਐ ਦੱਸੋ ਇੰਨਾ ਪੜ੍ਹੀ ਜਾਂਦਾ, ਕੋਈ ਖਾਸ ਲਾਈਨ ਦੇ ਵਿੱਚ ਗਿਆ ਜੀ ਬੱਚਾ?
ਆਹ ਬਹੁਤ ਗਲਤ ਗੱਲ ਆ ਜੀ ਇਹ ਤਾਂ। ਹਾਂਜੀ ਹਾਂਜੀ।
ਜਵਾਕ ਸੁੰਗੜੇ ਪਏ ਆ ਡਾਕਟਰ ਸਾਹਿਬ, ਬੁਰਾ ਹਾਲ, ਉਦਾਸ ਹੋਇਆ ਬੈਠਾ ਮਾਸੂਮ, ਇਹਦਾ ਤਰਸ ਆਉਂਦਾ ਗਾ। ਮਾਂ ਪਿਓ ਦਾ ਧਿਆਨ ਹੀ ਨਹੀਂ, ਪੜੋ ਪੜੋ ਦਿਮਾਗ ਸੁੱਜ ਗਿਆ ਜੀ, ਫੁੱਲ ਗਿਆ ਵਿਚਾਰਾ।
ਹਾਂਜੀ। ਆ ਕੱਲ੍ਹ ਨੂੰ ਕੋਈ ਗਲਤ ਕੰਮ ਵੀ ਕਰ ਸਕਦਾ ਜੀ, ਯਾਨੀ ਦੀ ਆਪਦੀ ਲੈ ਜ਼ਿੰਦਗੀ ਨਾਲ ਜੀ।
ਹਾਂ, ਇਹ ਇਹ ਤਾਂ ਇੱਥੋਂ ਤੱਕ ਵੀ ਕਹਿ ਦਿੰਦਾ ਮੈਂ ਇੰਨਾ ਦੁਖੀ ਆ, ਮੇਰੀ ਭਰੂਣ ਹੱਤਿਆ ਕਾਹਤੋਂ ਨਹੀਂ ਹੋ ਗਈ ਜੀ, ਮੈਂ ਤਾਂ ਆਪ ਮਨ ਪਛੇਮਾਨ ਹੋ ਗਿਆ ਜੀ।
ਇਹ ਤਾਂ ਯਾਰ ਸਹੀ ਗੱਲ ਹੈ ਜੀ।
ਮੈਂ ਬੋਲਦਾ ਨਹੀਂ, ਇਹ ਕਿਸੇ ਵੀ ਮਾਂ ਪਿਓ ਦਾ ਧਿਆਨ ਨਹੀਂ ਬਈ ਬੱਚਾ ਪੜ੍ਹਾ ਦਿਓ, ਟਿਊਸ਼ਨ ਚੜਾ ਦਿਓ, ਯਾਰ ਖੇਡੇ ਬੱਚਾ ਆਨੰਦ ਲਵੇ, ਧਿਆਨ ਹੈਗਾ ਡਾਕਟਰ ਤੁਸੀਂ ਦੱਸੋਗੇ ਇਹਦਾ?
ਇਹ ਤਾਂ ਜੀ ਬੱਚਾ ਆਪਣੇ ਕੋਲੇ ਆ ਗਿਆ।
ਇਹ ਤਾਂ ਬਚ ਗਿਆ ਹੈ, ਸ਼ਰਨ ਚ ਆ ਗਿਆ ਇਹਦਾ।
ਇਹ ਤਾਂ ਬ- ਜਿਹੜੇ ਬੱਚੇ ਆਪਣੇ ਕੋਲੇ ਆਏ ਵੀ ਨਹੀਂ, ਉਹ ਤਾਂ ਬਹੁਤ ਦੁਖੀ ਹੋਣਗੇ ਜੀ।
ਬੱਚੇ ਸਾਰੇ ਹੀ ਦੇਖੋ ਮੁਰਝਾਏ ਪਏ ਆ, ਬੈਨਾਂ ਵਿੱਚ ਨੀਂਦ ਆਉਂਦੀ ਆ, ਅੱਡ ਵਿੱਚ ਨੀਂਦ ਆਉਂਦੀ ਆ।
ਕਿਹਨੂੰ ਦਿਲ ਦੇ ਜ਼ਖਮ ਦਿਖਾਈਏ।